ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਉੱਪਰ ਦੇ ਮੇਰੇ ਤਾਂ ਗਲਤੀ ਨਾਲ ਸਿਲੰਡਰ ਤੋਂ ਹੱਥ ਲੱਗ ਗਿਆ ਸੀ, ਸਿਲੰਡਰ ਤੇ ਪੈਰ ਲੱਗ ਗਿਆ ਸੀ, ਫਿਰ ਉਹ ਦੁਖ ਰਿਹਾ ਸੀ।
ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ।
ਫਿਰ ਮਾਮੂ ਨੂੰ ਕਹਿੰਦਾ ਜਦ ਕੋਈ ਕੋਈ ਕਰ ਰਿਹਾ ਸੀ, ਮਾਮੂ ਨੂੰ ਕਿਹਾ ਸੀ ਮਾਮੂ ਬੁਝਾ ਲਓ, ਫਿਰ ਉਹਨਾਂ ਨੇ ਜਮੀ ਬੁਝਾ ਲਿਆ, ਹੁਣ ਤੇ ਕੱਢ ਲਿਆ।
ਤੇ ਅੱਜ ਹੈਗੀ ਆ ਜੀ 10ਵੀਂ ਦਾ ਦਿਹਾੜਾ ਅੱਜ, ਤੇ ਆਪਾਂ ਸਾਰੇ ਚੱਲੇ ਆ ਅੱਜ ਦਿੜਬੇ ਬੈਰਸੀਆਣਾ ਸਾਹਿਬ ਗੁਰੂ ਘਰ ਆ ਉੱਥੇ।
ਬਾਬਾ ਬੈਰਸੀਆਣਾ।
ਹਾਂਜੀ, ਤੇ ਉੱਥੇ 10ਵੀਂ ਭਰਦੀ ਆ। ਵੈਸੇ ਤਾਂ ਅਸੀਂ ਘੱਟੇ ਜਾਂਦੇ ਹੁੰਦੇ ਆ, ਤੇ ਸਾਹਿਬ ਦੀ ਐਤਕੀ ਜਿੱਦ ਸੀ। ਪਹਿਲਾਂ ਜਸਨੀਜ 2 ਦਿਨ ਨਾਨਕੇ ਕੱਲੀ ਲਾਇਆ, ਇਹ ਕਹਿੰਦਾ ਮੈਂ ਵੀ ਜਾਣਾ ਨਾਨਕੇ ਕੱਲੇ ਨੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਇਹ ਸ਼ਰਾਰਤ ਜ਼ਿਆਦਾ ਕਰਦਾ।
ਅੱਜ ਅਸੀਂ ਕਰਦੇ ਹਾਂ ਸਾਡਾ ਨੈਕਸਟ ਵਲੌਗ।
ਸਾਹਿਬ
ਅੱਜ ਅਸੀਂ ਜਾਵਾਂਗੇ ਬੈਸੀਆਣੇ।
ਇਹ ਜਿੱਦ ਕਰਦਾ ਤੀ ਵੀ ਨਾਨਕੇ ਜਾਣਾ, ਇਹਨੂੰ ਕੱਲੇ ਨੂੰ ਅਸੀਂ ਨੇ ਤੋਰਿਆ ਨਹੀਂ ਹੈਗਾ ਵੀ ਉੱਥੇ ਚੌੜ ਕਰਦਾ ਹਨਾ ਜਾ ਕੇ, ਫਿਰ ਮੰਮੀ ਨੂੰ ਵਿਚਾਰੀ ਨੂੰ ਔਖਾ ਹੋ ਜਾਂਦਾ, ਨਾਲੇ ਘਰ ਦਾ ਕੰਮ ਵੀ ਕਰਨਾ, ਨਾਲੇ ਬੱਚੇ ਨੂੰ ਵੀ ਸਾਂਭਣਾ।
ਬੰਦ ਕਰੀ ਕੁਛ ਦੇ ਬੰਦ ਕਰੀ।
ਇਹਨੂੰ ਮੰਮੀ ਨੇ ਰੀਸ ਲਾਤੀ, ਕਹਿੰਦੀ ਕੱਲ੍ਹ ਨੂੰ ਬੈਰਸੀਆਣੇ ਮੇਲਾ, ਤੂੰ ਉੱਥੇ ਵਗ ਜੀ। ਬਸ ਫਿਰ ਇਹਨੇ ਨਾ ਫੜ ਲਈ ਆਪਦੀ। ਸਵੇਰੇ ਦਾ ਲੱਗ ਰਿਹਾ ਸੀ ਵੀ ਮੈਨੂੰ ਲੈ ਕੇ ਜਾਓ, ਮੈਨੂੰ ਲੈ ਕੇ, ਮੈਨੂੰ ਧੋਖੇ ਨਾਲ ਰੱਖ ਲਿਆ ਸੋਨੇ ਵੀ ਨਹੀਂ ਮੈਂ ਨਾਨਕੇ ਵਗ ਜਾਂਦਾ। ਫਿਰ ਅਸੀਂ ਨੇ ਕਿਹਾ ਵੀ ਚਲੋ ਨਾਲੇ ਗੁਰੂ ਘਰ ਦਰਸ਼ਨ ਕਰ ਆਵਾਂਗੇ, ਮੱਥਾ ਟੇਕ ਆਉਂਦੇ ਹਾਂ ਹਨਾ, ਨਾਲੇ ਚਲੋ ਏਰਾ ਮੱਥਾ ਟੇਕਿਆ ਲਿਆਉਂਦੇ ਹਾਂ, ਲੈ ਚੱਲਦੇ ਹਾਂ।
ਅੱਛਾ ਮਾਰੀ ਦੇ।
ਹੁਣ ਕਾਫੀ ਟਾਈਮ ਹੋ ਗਿਆ ਅਸੀਂ ਗਏ ਨਹੀਂ ਹੈਗੇ, ਪਹਿਲਾਂ ਤਾਂ ਵਗ ਜਾਂਦੇ ਹੁੰਦੇ ਤੇ ਕਈ ਵਾਰ, ਹੁਣ ਬਸ ਕੰਮਾਂ ਧੰਦਿਆਂ 'ਚ ਜਾ ਹੀ ਨਹੀਂ ਜਾਂਦਾ ਹੈਗਾ। ਡੈਡੀ ਉਰੀ ਆ ਜਾਂਦੇ ਹੁੰਦੇ ਨੇ ਵੀ ਚਲੋ ਪਰਿਵਾਰ ਦਾ ਇੱਕ ਮੈਂਬਰ ਆ ਜੇ, ਕੋਈ ਵੀ ਆ ਜੇ। ਤੇ ਫਿਰ ਹੁਣ ਅਸੀਂ ਸਾਰੇ ਜਣੇ ਚੱਲੇ ਆ ਦਿੜਬੇ, ਤੇ ਸੋਨੂੰ ਵੀ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ ਹਨਾ, ਤੇ ਮਿਲਦੇ ਹਾਂ ਆਪਾਂ ਫੇਰ ਦਿੜਬੇ ਜਾ ਕੇ।
ਕਿੰਨੀ ਛੇਤੀ ਗਿਆ ਜਦ ਮੰਮਾ ਉਹਨੇ ਵਲੌਗ ਦਾ ਬਣਾ ਰਿਹਾ ਸੀ ਨਾ,
ਦੇਖੋ ਜੀ, ਜੀਰੀਆਂ ਵਾਸਤੇ ਪਾਣੀ ਛੱਡਤਾ ਹਨਾ ਇੱਕ ਸਾਈਡ ਤੇ, ਤਾਂ ਉਹ ਉੱਥੇ ਬਰੀਕ ਬਰੀਕ ਜੇ ਬਈਏ ਦਿੰਦੇ ਨੇ, ਜੀਰੀ ਲਾਉਣ ਲੱਗ ਗਏ।
ਉਹ ਪਰਾਂ ਪਿੱਛੇ ਜਿਹੇ ਚਲੇ ਗਏ।
ਪਰ ਉਹ ਐਤਕੀ ਹੋਰ
ਬਰੀਕ ਬਰੀਕ ਭਈਏ ਛੋਟੇ ਛੋਟੇ।
ਉਹ ਬਰੀਕ ਬਰੀਕ ਜਿਹੇ ਦਿਖ ਰਹੇ ਨੇ, ਮਾੜੇ ਮਾੜੇ ਜਿਹੇ ਦਿਖਦੇ ਨੇ, ਛੋਟੇ ਛੋਟੇ ਜਿਹੇ। ਐਤਕੀ ਜੀਰੀਆਂ ਬਹੁਤ ਛੇਤੀ ਲਾਉਣ ਲੱਗ ਗਏ, 20 ਤਰੀਕ ਤੋਂ ਲਾਉਂਦੇ ਹੁੰਦੇ ਨੇ, ਪਰ ਕਾਹਨੂੰ ਲੋਕ ਹਟਦੇ ਨੇ ਬਾਈ।
ਲਾਸਟ ਬਾਰੀ 20 ਤਰੀਕ ਦਿੱਤੀ ਸੀ ਪਿਛਲੀ ਵਾਰ, ਐਤਕੀ 15 ਦੇਤੀ।
15 ਦਿੱਤੀ ਐਤਕੀ, ਤਾਂ ਹੀ 10 ਨੂੰ ਇਹ ਚਿੰਬੜ ਗਏ। ਜੇ ਪਹਿਲਾਂ 20 ਕਹਿੰਦੇ ਹੁੰਦੇ ਤੇ ਤਾਂ 15 ਨੂੰ ਚਿੰਬੜ ਜਾਂਦਾ।
ਪਹਿਲਾਂ 10 ਦਿਨ ਲੱਗੇ ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਉਹਨਾਂ ਨੇ 10 ਦਿੱਤੀ ਸੀ, ਆਪਾਂ 7 ਨੂੰ ਲੱਗੇ ਤੇ ਉਦੋਂ ਕੇਰਾ ਕੇਰਾ ਉਹਨਾਂ ਨੇ ਬਾਹਲੀ ਲੇਟ ਕਰਤੀ ਤੇ ਉਹਨਾਂ ਨੇ 15 ਪਤਾ ਨਹੀਂ 20 ਦਿੱਤੀ ਸੀ ਇੰਨੀ ਕੁ ਬਸ 20।
ਹਾਂ, ਹੁਣ ਤਾਂ 20 ਕਹਿ ਦਿੰਦੇ ਹੁੰਦੇ ਨੇ ਵੀ 20 ਤੋਂ ਲੱਗੂਗੀ।
ਹਾਂ, 20 ਕੁ ਹੱਦ ਹੁੰਦੀ ਹੈ। ਉਹ ਤਾਂ ਅਸਲ 'ਚ ਤਾਂ ਜੀਰੀਆਂ ਸਾਉਣ ਜਿਹੇ 'ਚ ਲੱਗਣੀਆਂ ਚਾਹੀਦੀਆਂ ਨੇ ਜਦੋਂ ਮੀਂਹ ਪੈਂਦੇ ਨੇ, ਕਿਉਂਕਿ ਪਾਣੀ ਘੱਟ ਲੱਗੇ ਨਾ।
ਹੋਰ ਹੋਰ, ਪਰ ਲੋਕਾਂ ਨੂੰ ਕਾਹਲੀ ਹੁੰਦੀ ਵੀ ਛੇਤੀ ਮੈਂ ਪਹਿਲਾਂ ਲਾਵਾਂ, ਮੈਂ ਪਹਿਲਾਂ ਲਾਵਾਂ, ਪਤਾ ਨੀ ਕੀ ਨਾਨਕੇ ਜਾਣਾ ਹੁੰਦਾ ਲਾ ਕੇ।
ਹਾਂ, ਪਾਣੀ ਖਤਮ ਹੋਣ ਦਾ ਜਾ ਰਿਹਾ ਥੱਲੋਂ ਪਈ ਧਰਤੀ ਦੇ, ਬਹੁਤ ਔਖਾ ਕੰਮ ਆ।
ਸੰਗਰੂਰ, ਪਾਤੜਾਂ
ਹੋਰ ਜਗ੍ਹਾ ਤੇ ਬਥੇਰਾ ਡੋਲੀ ਜਾਂਦੇ ਨੇ।
ਜਾਂ ਸਾਡੇ ਸੰਗਰੂਰ ਵਧੀਆ ਲੈਣਾ ਤਾਂ ਚੱਲੋ।
ਲੋਕ ਨੀ ਸੁਧਰਦੇ ਜਦੋਂ ਤੱਕ ਪਾਣੀ ਮੁੱਕਦਾ ਨੀ ਹੈਗਾ।
ਭੂਆ
ਤੁਹਾਡੀ ਮਰਜ਼ੀ, ਸਾਨੂੰ
ਹੈਂ।
ਲਵੀ ਆ ਉਹ ਖਾਤਰੀ ਦੇ ਕਾਂਚੀ ਵੱਜ ਜੂਗੀ।
ਕਿੱਧਰਲੀ ਸਾਈਡ ਜਾ। ਪੇੜ ਵੀ ਘੱਟ ਹੋ ਗਏ।
ਹੋਰ ਪੇੜ ਲਗਾਓ ਭਾਈ ਵੱਧ ਤੋਂ ਵੱਧ ਦਰਖਤ।
ਦਰਖਤ ਨੀ ਲਾਉਂਦੇ ਲੋਕ ਘਰਾਂ 'ਚ ਨੀ, ਆਪਣੇ ਜਨਾਨੀਆਂ ਲਾਉਣ ਦਿੰਦੀਆਂ ਦਰਖਤ ਵੀ ਪੱਤੇ ਖਿੰਡ।
ਫਿਰ ਨਹੀਂ ਤਾਂ ਆਪਣਾ ਅਰਥ ਖਤਮ ਵੀ ਹੋ ਸਕਦਾ ਹਨਾ, ਨਹੀਂ ਤਾਂ ਆਪਣਾ ਅਰਥ ਵੀ ਖਤਮ ਹੋ ਸਕਦਾ, ਕਿਉਂਕਿ
ਹੋਰ
ਅਰਥਕੁਏਕ।
ਗ੍ਰੀਨ ਗ੍ਰੀਨ ਆਪਾਂ ਨੂੰ ਜ਼ਿਆਦਾ ਚਾਹੀਦਾ ਅਰਥ 'ਚ, ਤਾਂ ਹੀ ਕਲੀਨ ਹੋਊਗਾ।
ਫਿਰ ਲਾਉਂਦੇ ਤਾਂ ਹੈ ਨਹੀਂ ਤੁਸੀਂ।
ਅਸੀਂ ਦੋਨਾਂ ਨੇ ਇੱਕ ਇੱਕ ਪੇੜ ਉਗਾਤਾ ਸੀ ਹਨਾ। ਕਿਹਦਾ ਗਾਤਾ ਸੀ ਆਪਾਂ ਨੇ?
ਹੁਣ ਆਪਾਂ ਵੀ ਤਾਂ ਉਹ ਕਰ ਦਿੰਦੇ ਆ ਵੀ ਕਈ ਵਾਰ ਪੱਤੇ ਗਿਰਦੇ ਨੇ ਹਨਾ, ਜਦੋਂ ਆਪਣੇ ਵਿਹੜੇ 'ਚ ਦਰਖਤ ਹੁੰਦੇ ਨੇ,
ਲੀਚੀ ਦਾ, ਲੀਚੀ ਦਾ।
ਹੋਰ ਹੋਰ
ਵੀ
ਅਸੀਂ ਨੇ ਇੱਕ ਲੀਚੀ ਦਾ ਪੇੜ ਉਗਾਤਾ ਸੀ।
ਵੀ ਵਿਹੜਾ ਸਾਫ਼ ਰਹੇ।
ਤੀਵੀਆਂ ਨੂੰ ਸਾਫ਼ ਕਰਨੇ ਔਖੇ ਨੇ ਘਰ।
ਪਰ ਹਾਂ, ਪਰ ਉਹ ਆਪਾਂ ਫੇਰ ਵੀ ਕਹਿੰਦੇ ਵੀ ਚੱਲ ਦਰਖਤ ਸੋਹਣੇ ਲੱਗਦੇ ਨੇ, ਆਪਣੇ ਤਾਂ ਮਵੀ ਕਿੰਨੇ ਨੇ ਵਿਹੜੇ 'ਚ।
ਪਰ ਅਸੀਂ ਨੇ ਤਾਂ ਕਦੇ ਨਹੀਂ ਕਹਾਂਗੇ ਵੀ ਵੱਢ ਦੋ, ਛਾਂਗ ਜ਼ਰੂਰ ਦਿਓ ਕਹਿ ਦਿੰਨੇ ਆ, ਵੱਢਣ ਵੁੱਢਣ ਬਾਰੇ ਅਸੀਂ ਨੇ ਕਦੇ ਨਹੀਂ ਵਿਚਾਰ ਕਰਿਆ ਹੈਗਾ ਹਨਾ।
ਹਾਂ ਹਾਂ, ਨਾ ਵੱਢਣ। ਹਾਂ ਹਾਂ।
ਤੇ ਆਪਾਂ ਪਹੁੰਚ ਗਏ, ਦੇਖੋ ਮਾਲ ਆ ਰਿਹਾ ਦੁਕਾਨ ਦੇ ਕੱਪੜੇ। ਦਿੜਬਾ ਸ਼ਹਿਰ ਪਹੁੰਚ ਗਏ। ਇੱਧਰ ਪੁਲ ਦੇ ਥੱਲੇ ਰਹਿੰਦੀ ਆ ਬੱਬੂ, ਪੁਲ ਦੇ ਥੱਲੇ ਉਹ ਉਧਰ ਦੁਕਾਨਾਂ ਜੀਆਂ ਨੇ।
ਅੱਜ ਆਪਾਂ ਬੱਬੂ ਭੂਜੀ ਕੋਲ ਨਾ ਜਾ ਕੇ ਹੈ।
ਬੱਬੂ ਹੁਣ ਦਿੜਬੇ ਰਹਿਣ ਲੱਗ ਗਈ ਆ ਕੇ।
ਅੱਜ ਡੈਡੀ ਨੀਸੂ ਭੂਜੀ ਕੋਲੇ ਉਹ ਉੱਧਰ ਰਹਿੰਦੇ ਨੇ।
ਅੰਬ ਬਹੁਤ ਜ਼ਿਆਦੇ ਆ ਰਹੇ ਨੇ, ਅੰਬ ਕੇਲੇ, ਅੰਬ ਕੇਲੇ।
ਫਿਰ ਪੱਤੇ ਮਿਲਾਵਾਂਗੇ, ਫਿਰ ਤਾਂ ਆਪਾਂ ਨੂੰ ਸ਼ਾਮ
ਬੈਰਸੀਆਣੇ ਬਹੁਤ ਇਕੱਠ ਹੁੰਦਾ ਗੁਰੂ ਘਰ 'ਚ। ਵੈਸੇ ਉਹ ਘਮਾਣਾ ਦਾ ਮੱਥਾ ਟੇਕਦਾ ਉੱਥੇ।
ਅਸੀਂ ਗਏ ਹੋਏ ਆ। ਸਾਨੂੰ ਤਾਂ ਗੇੜੇ ਲਗਾਈ ਜਾਂਦੇ। ਡੈਡੀ ਲੈ ਲੈ, ਡੈਡੀ ਲੈ ਲੈ, ਕੁਛ ਨੀ, ਦੇ ਦੋ ਦੇ ਦੋ, ਸਾਨੂੰ ਤਾਂ ਗੇੜੇ ਲਗਾਈ ਜਾਂਦੀ
ਸ਼ਵੀਲ ਸ਼ਵੀਲ ਡੈਡੀ ਨੇ ਕਿਵੇਂ ਪਹਿਲੀ ਵਾਰ।
ਸਰ ਕੀ ਲੱਗੀ ਹੋਈ ਸੀ?
ਹਾਂ।
ਕੀ ਲੱਗੀ ਹੋਈ ਸੀ?
ਤਸਵੀਰ।
ਤਸਵੀਰ।
ਮੰਮਾ ਜੀ, ਜਿੱਦਣ ਆਪਾਂ ਉੱਥੇ ਨਹੀਂ ਗਏ ਸੀ, ਮੰਮਾ ਜੀ, ਜਿੱਦਣ ਆਪਾਂ ਉੱਥੇ ਨਹੀਂ ਗਏ ਸੀ ਨੀਸੂ ਭੂਜੀ ਕੋਲ ਹੈ, ਨੀਸੂ ਭੂਜੀ ਨੂੰ ਘਰ ਦਾ ਰਸਤਾ ਹੀ ਨਹੀਂ ਪਤਾ ਸੀ।
ਤਸਵੀਰ ਨਹੀਂ ਹੁੰਦੀ ਉਹ ਤਸਵੀਰ ਹੁੰਦੀ ਹੈ।
ਉਹ ਕਦੇ ਇੱਧਰ ਮੋੜਦੇ ਨਹੀਂ, ਕਦੇ ਇੱਧਰ, ਕਦੇ ਇੱਧਰ, ਕਦੇ ਇੱਧਰ, ਹਨਾ ਮੰਮਾ? ਆਪਾਂ ਨੂੰ ਪਤਾ ਹੀ ਨਹੀਂ ਚੱਲਿਆ। ਨਾਲੇ ਇੱਧਰ ਹੈ ਬਾਬਾ ਜੀ ਦੀ ਫੋਟੋ ਸੀ, ਇੱਧਰ ਖੇਤ ਸੀ।
ਅੱਛਾ,
ਉਹ ਬੋਲੀ ਗਈ ਇੱਧਰ ਆ ਜਾਓ, ਇੱਧਰ ਇੱਧਰ ਆ। ਮੈਂ ਹੈ ਅਸੀਂ ਬੋਲੀ ਗਏ ਕਿ ਇੱਧਰ।
ਇੱਕ ਤਾਂ ਛੁੱਟੀਆਂ ਕਰਕੇ ਹੁਣ ਝੋਲੇ ਵਾਲੀਆਂ ਬੀਬੀਆਂ, ਬੈਗਾਂ ਵਾਲੀਆਂ ਐਂ ਜਾਂਦੀਆਂ ਨੇ ਮਰੇ ਦੀ, ਇੱਕ ਇੱਕ ਮੋਟਰਸਾਈਕਲ ਤੇ ਦੋ ਦੋ ਤਿੰਨ ਤਿੰਨ ਬੱਚੇ ਨਾਲ, ਕਦੇ ਇੱਧਰ ਲੰਘੇ ਕਦੇ ਉੱਧਰ ਲੰਘੇ, ਪਹਿਲਾਂ ਇੱਧਰ ਫਿਰ ਉੱਧਰ।
ਓਏ ਕਾਲੀ ਚਾਚੂ ਦੇ, ਕਾਲੀ ਚਾਚੂ ਬੈਠ ਹਾਂ, ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਉਹ ਵੀ ਉੱਥੇ ਜਾ ਰਿਹਾ। ਉਹ ਤੋਂ ਓਏ ਇੱਥੇ ਠੋਲੋ ਤਾਂ ਪਾ ਦੇ।
ਕੋਈ ਨੀ।
ਪਾਣੀ।
ਮੈਨੂੰ ਐਂ ਲੱਗਦਾ ਜਿਵੇਂ ਆਪਾਂ ਉੱਤੇ ਤੁਰ ਰਹੇ ਹਾਂ, ਹਨਾ?
ਪਹਿਲਾਂ ਦਰਬਾਰ ਸਾਹਿਬ ਨੀਚੇ ਬਣਿਆ ਹੋਇਆ ਸੀ ਉਧਰਲੀ ਸਾਈਡ, ਤੇ ਹੁਣ ਨਵਾਂ ਬਣਿਆ ਇੱਧਰਲੀ ਸਾਈਡ। ਚਲੋ।
ਓਏ ਹਮ ਆਓ ਆਓ।
ਉਤਰੀ ਨਾ ਲੜ ਕੇ
ਮੈਂ ਆਇਆ ਸੀ।
ਇੱਥੇ ਗਿਰ ਨਾ ਜਾਈ, ਬੋਝ ਕੇ ਉਤਰੀ।
ਬੋਝ ਕੇ ਬੋਝ ਕੇ ਜਸਲੀਨ ਉੱਤੇ ਨਾ ਪੈਰ ਰੱਖ ਟੋਪੀ ਤੇ।
ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਣਾ ਮਾਨੀ ਨਾ ਮਤ ਪਿੱਛੇ ਮਤ ਪਰਦਾ ਰੱਖ ਆਪ ਵਾਹਿਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਭਾਈ ਦੀਦਾਰ ਜੀਓ। ਸਮੂਹ ਗੁਰਦੁਆਰਿਆਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਕਰਨ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣੇ, ਓਟਿਆਂ ਦੇ।
ਸਤਨਾਮ ਕਿੱਧਰ ਲੰਘ ਗਿਆ?
ਚਲੋ ਜੀ,
ਲੋਰੀ ਰਹੂਗਾ ਨਾ ਹਜੇ।
ਹੈ,
ਮੱਥਾ ਟੇਕ ਲਿਆ।
ਕਹਿੰਦਾ ਲੋਰੀ ਰਹੂਗਾ ਨਾ ਹਜੇ ਮੈਂ ਤਾਂ।
ਉਹ ਸੇਵਾ ਕਰਦਾ ਹੁਣ।
ਜਿਹੜੀ ਅਸੀਂ ਇਹਨਾਂ ਨੇ ਕੁਲਫੀ ਖਾਣੀ।
ਹੋਰ ਕੀ ਖਾਣਾ ਤੈਂ?
ਕਿਆ ਸੇਵਾ ਕਰਦਾ?
ਗੋਲ ਗੱਪੇ ਖਾ ਲਏ ਹੈ।
ਜਸਲੀਨ ਵੀ ਬੋਲਿਆ।
ਆ ਦੇਖ, ਇਹ ਮਾਰੀ ਛਾਲ ਗੋਲ ਗੱਪੇ ਨਾਲ।
ਜਿਹੜੀ ਮੰਮਾ ਬੋਲਿਆ ਕੱਪੜੇ ਵੀ ਲੈਣੇ ਨੇ। ਹਾਂਜੀ।
ਹਾਂ, ਕੱਪੜੇ ਵੀ ਲੈਣੇ ਨੇ ਮੰਮਾ ਜੀ ਹਲੇ ਤਾਂ।
ਤੁਸੀਂ ਨਾ ਰੱਜਿਓ।
ਫਿਰ ਮੰਮਾ ਤਾਂ ਹੋਈ ਨਹੀਂ ਸਾਡੇ ਕੋਲ।
ਪੁੱਤ ਉਹੀ ਕੁਛ ਖਾ ਲਓ ਕੱਪੜੇ, ਜਿਹੜਾ ਜਾਣਾ ਕਹਿੰਦਾ ਲੈ ਲਓ ਪੁੱਤ ਕੱਪੜੇ। ਜੇ ਘਰੇ ਪਾਉਣੇ ਨੇ ਘਰੇ ਪਾਉਣੇ, ਜੇ ਬਾਰਡਰ ਲੈਂਗੇ ਤਾਂ ਖਰਚਾ ਪੁੱਤ ਵਧੀਆ ਲਿਆ ਕੱਪੜੇ।
ਜਿੱਦਾਂ ਕਿ ਉੱਥੇ ਕਿੰਨੀ ਜ਼ਿਆਦਾ ਤੇਰੇ ਮੇਲਾ ਪਿੱਛੇ ਮੇਲਾ ਸੀ।
ਉਹੀ ਆਪਾਂ ਉੱਥੇ ਖਾ ਲਾਂਗੇ ਹੋਟਲ ਜਾਂ ਉਰਲੇ ਪਾਸੇ ਆਪਾਂ ਐਂ ਦੀ ਉੱਪਰ ਦੀ ਘੁਮਾ ਗੱਡੀ ਖੜ ਜਾਓ।
ਤੈਨੂੰ ਫੋਨ ਤਾਂ ਨਹੀਂ ਆ ਰਿਹਾ ਮੇਰੇ ਫੋਨ ਤੇ।
ਕੋਈ ਕਰਨ ਅੱਗੇ ਤਰ੍ਹਾਂ ਨੀਚੇ ਆ।
ਗਿਰ ਜਾਏਗਾ। ਆ ਪੈਰ ਪਿੱਛੇ ਰੱਖਿਆ ਕਰ ਚੱਲ ਦੇਖ ਕਿੰਨੀ ਅੱਗੇ ਪੈਰ ਕੱਢ ਰਿਹਾ।
ਆ ਜਾ ਆ ਜਾ,
ਨੀਚੇ ਆ ਜਾਓ।
ਚੰਗਾ ਜੀ,
ਅਸੀਂ ਜਾ ਰਹੇ ਹਾਂ।
ਚਲੋ ਵੀ ਆ ਜਾਓ।
ਚਲੋ ਭੱਜ ਲਓ। ਹਾਂਜੀ, ਅਸੀਂ ਬੈਰਸੀਆਣੇ ਜਾਏ ਆਏ ਜੀ। ਦੇਖੋ ਜਸਨੀਤ ਤਾਂ ਸੂਟ ਪਾਈ ਵੀ ਖੜੀ ਆ ਆਪਦਾ। ਦਿਖਾਈ ਜਸਨੀਤ। ਇਹ ਜਸਨੀਤ ਲੈ ਕੇ ਆਈ ਆ ਟੌਮ ਜੈਰੀ ਵਾਲਾ,
ਇੱਕ ਆ ਵਾਲਾ ਹੈ।
ਇੱਕ ਆਹ ਵਾਲਾ ਲੈ ਕੇ ਆਈ ਆ, ਇਹ ਘਰੇ ਪਾਉਣ ਵਾਸਤੇ ਲੈ ਕੇ ਨਿਊਯਾਰਕ, ਤੇ ਆ ਸ਼ਾਰਟ।
ਅਸਲ ਅਸਲ ਤੇ ਆ ਅਭੀ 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 ਇਹ ਪਾ ਲਿਆ।
ਦੋ ਸੂਟ ਸੈਬ ਲੈ ਕੇ ਆਇਆ।
ਆ ਮੈंने ਬॉयਜ਼ ਵਾਲੇ ਚੋਂ ਲੈਤੇ ਸੀ।
ਦੋਏ ਸੂਟ ਜਸਨੀਤ ਲਿਆਈ ਆ। ਇਹ ਕਹਿੰਦੇ ਇੱਕ ਇੱਕ ਸਾਨੂੰ ਵਧੀਆ ਫੇਰ ਦਵਾ ਦਿਓ, ਇਹ ਘਰੇ ਪਾਉਣ ਵਾਲੇ ਲਿਆਈ ਇਹ। ਗਰਮੀ ਦੇ ਵਿੱਚ ਹਲਕੇ ਹਲਕੇ ਜਿਹੇ ਵਧੀਆ ਰਹਿੰਦੇ ਨੇ।
ਦੇਖੋ ਤੁਸੀਂ, ਮੈਂ ਤੁਹਾਨੂੰ ਇੱਕ ਮੈਜਿਕ ਕਰਕੇ ਦਿਖਾਵਾਂ, ਜਿਵੇਂ ਉਹ ਕਰਦੇ ਹੁੰਦੇ ਨੇ ਉਹ ਵੀਡੀਓ ਜਿਸ ਐਵੇਂ ਰਹਿੰਦੇ ਨੇ, ਐਵੇਂ ਕਰਦੇ ਨੇ, ਜਿਵੇਂ ਮੈਂ ਪਹਿਨ ਲਏ ਕੱਪੜੇ ਨਹੀਂ ਪਹਿਨੇ, ਬਾਂਹ ਤਾਂ ਰਹੀ ਜਾਂਦੀਆਂ ਨੇ।
ਹੋਰ ਇਹ ਕਹਿੰਦੇ ਅਸੀਂ ਨੇ ਖੇਡਾਂ ਲੈਣੀਆਂ ਨੇ, ਅਸੀਂ ਨੇ ਖੇਡਾਂ ਦਵਾਈਆਂ ਨਹੀਂ, ਕਿਉਂਕਿ ਖੇਡਾਂ ਆਲਰੇਡੀ ਇਹਨਾਂ ਕੋਲ ਬਹੁਤ ਹੋ ਜਾਂਦੀਆਂ ਨੇ, ਬਹੁਤ ਹੈਗੀਆਂ ਨੇ।
ਪਿੱਛੋਂ।
ਤੇ ਇਹਨਾਂ ਨੂੰ ਆਖਿਆ ਵੀ ਇੱਕ ਇੱਕ ਸੂਟ ਹੀ ਲੈ ਲਿਓ ਆਪਦਾ।
ਪਰ ਮੰਮਾ ਉਰੇ ਉਹਨਾਂ ਨੂੰ ਦੂਸਰੇ ਘਰੇ ਖੋਲ ਕੇ ਨੇ, ਅਸੀਂ ਖੇਡ ਹੀ ਨਹੀਂ ਸਕਦੇ ਉਹਨਾਂ ਨਾਲ, ਖੇਡਾਂ ਨਾਲ।
ਇਹਦੇ ਨਾਲ ਕੋਈ ਨਾ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਨਾ ਬਲੌਗ ਦਾ ਕਰਦੇ ਆਂ ਐਂਡ।
Bye bye, ਟਾਟਾ,
ਤੇ ਕੁਛ ਕਮੈਂਟ ਨੇ, ਆਪਾਂ ਉਹਨਾਂ ਦੇ ਨਾਮ ਵੀ ਬੋਲਾਂਗੇ ਹਨਾ। ਮਿਲਾਂਗੇ ਆਪਾਂ ਫੇਰ ਕਮੈਂਟਾਂ ਦੇ ਨਾਲ।
ਬਾਏ।
ਹਾਂਜੀ, ਹੁਣ ਵਾਰੀ ਆ ਕਮੈਂਟਾਂ ਦੀ। ਕਾਫੀ ਦਿਨ ਹੋ ਗਏ ਆਪਾਂ ਨੇ ਕਮੈਂਟ ਨਹੀਂ ਬੋਲੇ ਹਨਾ। ਤੇ ਪਹਿਲਾ ਕਮੈਂਟ ਹੈਗਾ ਅਮਨ ਬਰਾੜ ਤੇ ਨਵਜੋਤ ਵਾਲ ਕੈਨੇਡਾ ਤੋਂ ਆਫੀਸ਼ੀਅਲ, ਰੁਪਿੰਦਰ ਚਹਿਲ ਮਲੇਰਕੋਟਲੇ ਤੋਂ ਜੀ, ਰਾਜਵਿੰਦਰ ਕੌਰ ਯੂਕੇ ਤੋਂ, ਗਗਨਦੀਪ ਜਲਵੇੜਾ, ਬਲਦੇਵ ਸਿੰਘ ਸਿੱਧੂ, ਜਸਕਰਨ ਢੀਂਡਸਾ ਤੇ ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਢੀਂਡਸਾ ਤੇ ਹਾਸ਼ਨ ਢਿੱਲੋਂ, ਸੰਦੀਪ ਕੌਰ ਪਿੰਡ ਮੰਡੀ ਕਲਾਂ ਤੋਂ ਜੀ, ਮੰਨੂ ਗਰੇਵਾਲ ਇਹ ਕਹਿੰਦੇ ਤੁਸੀਂ ਕਿਵੇਂ ਹੋ? ਅਸੀਂ ਵਧੀਆ ਜੀ ਸਾਰੇ, ਤੁਸੀਂ ਸੁਣਾਓ ਠੀਕ ਠਾਕ? ਸੁਖਵੀਰ ਢਿੱਲੋਂ, ਸਵਨੂਰ ਸਰੋ, ਹਰਭਜਨ ਕੌਰ ਪੰਚਕੂਲੇ ਤੋਂ ਜੀ, ਕੁਲਵੰਤ ਸਿੰਘ, ਅਗਲਾ ਨਾਮ ਖੇਤਾਂ ਵਾਲੇ ਜੱਟ, ਨਰਿੰਦਰ ਕੁਮਾਰ ਮਾਹੀ ਫਗਵਾੜੇ ਤੋਂ ਜੀ, ਔਰ ਮੁਹੰਮਦ ਅਫਜ਼ਲ, ਦਲਵਿੰਦਰ ਸਿੰਘ, ਅਮਨਦੀਪ ਸਿੰਘ। ਇਹ ਕਹਿੰਦੇ ਤੁਸੀਂ ਪਿੰਡ ਨਹੀਂ ਗਏ ਹੈਗੇ ਛੁੱਟੀਆਂ 'ਚ? ਨਾ ਜੀ, ਅਸੀਂ ਪਿੰਡ ਨਹੀਂ ਗਏ ਹੈਗੇ, ਗਰਮੀ ਬਹੁਤ ਜ਼ਿਆਦਾ ਆ ਹੈ ਨਾ, ਅਤੇ ਕੁਛ ਇਹ ਉੱਥੇ ਜੀਅ ਵੀ ਨਹੀਂ ਲਾਉਂਦੇ ਹੈਗੇ ਜਾ ਕੇ ਪਿੰਡ। ਹੁਣ ਅਸੀਂ ਜਦੋਂ ਇਹਨਾਂ ਦੇ ਸਕੂਲ ਜੇ ਲੱਗਣ ਲੱਗ ਗਏ ਉਦੋਂ ਜਾਵਾਂਗੇ, ਕਿਉਂਕਿ ਸਾਰਾ ਦਿਨ ਫਿਰ ਇਹਨਾਂ ਦਾ ਸਕੂਲ ਲੰਘ ਜਾਂਦਾ। ਉਹ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਵੈਨ ਆ ਜਿਹੜੀ ਸਕੂਲ ਵਾਲੀ ਬੱਸ ਆ, ਉਹ ਸਾਡੇ ਪਿੰਡ ਵੀ ਜਾਂਦੀ ਆ ਅਤੇ ਇੱਧਰ ਵੀ ਜਾਂਦੀ ਆ, ਜਦੋਂ ਮਰਜ਼ੀ ਜਾ ਸਕਦੇ ਹਾਂ ਹੈ ਨਾ। ਛੁੱਟੀਆਂ ਦਾ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈਗਾ। ਮੱਲ ਸਿੰਘ ਮਾਨ ਕੈਨੇਡਾ ਤੋਂ। ਬਾਕੀ ਜਸਨੀਤ ਇਕੱਲੀ ਜਾ ਆਈ, ਇਹਨੂੰ ਹੋ ਰਿਹਾ ਸੀ, ਇਹ 2 ਦਿਨ ਲਾ ਆਈ ਤੇ ਅਸੀਂ ਮਿਲ ਆਏ ਤੇ ਵਿੱਚ ਦੀ ਜਾ ਕੇ। ਹੁਣ ਸਾਹਿਬ ਹੁਣੀ ਜਾ ਆਉਣਗੇ, ਮਿਲ ਆਉਣਗੇ, ਜੇ ਰਹਿ ਕੇ ਆਉਣਾ ਹੋਊਗਾ ਰਹਿ ਆਉਣਗੇ। ਰਣਜੀਤ ਕੌਰ, ਬਬਲੀ ਹੰਗਾ ਕੈਨੇਡਾ ਤੋਂ ਜੀ, ਸਵਨੂਰ ਸਰੋ, ਕੌਰ ਕ੍ਰੀਏਟਰ, ਮਨਜਿੰਦਰ ਸਿੰਘ ਭੁੱਲਰਹੇੜੀ ਸੰਗਰੂਰ ਤੋਂ, thank you ਜੀ। ਹਰਭਜਨ ਕੌਰ, ਅਮਨ ਧੀਮਾਨ, ਮਨੂ ਗਰੇਵਾਲ, ਇੱਕ ਪਾਕਿਸਤਾਨ ਤੋਂ ਨੇ ਜੀ, ਉਹਨਾਂ ਦਾ ਨਾਮ ਨਹੀਂ ਸ਼ੋਅ ਹੁੰਦਾ ਹੈਗਾ ਹੈ ਨਾ, ਅਤੇ ਇਕੱਲਾ ਵੀ ਉਹਨਾਂ ਦਾ ਯੂਜ਼ਰ ਹੀ, ਬਾਕੀ ਉਹਨਾਂ ਦਾ ਕਮੈਂਟ ਸਾਰਾ ਪਹੁੰਚ ਜਾਂਦਾ ਆਪਣੇ ਕੋਲ। ਰਾਜ ਕੌਰ, ਜਸਕਰਨ, ਸਵਰਨਜੀਤ ਕੌਰ ਕੌਰੀਆਂ ਤੋਂ ਨੇ, ਆਸ਼ੂਪ੍ਰੀਤ, ਜਸ ਬਰਾੜ, ਗੁਰਵਿੰਦਰ ਸ਼ਰਮਾ। ਅਗਲਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ, ਮੱਲ ਸਿੰਘ ਮਾਨ, ਵਿਪਨ ਕੁਮਾਰ, ਅਮਰਜੀਤ ਕੌਰ। ਇਹ ਕਹਿੰਦੇ ਵੀ ਜਿਹੜੇ ਤੁਹਾਡੇ ਬਿਰਧ ਨੇ, ਬਜ਼ੁਰਗ ਨੇ, ਉਹ ਕੌਣ ਨੇ? ਉਹ ਸਾਡੇ ਦਾਦਾ ਸਹੁਰਾ ਜੀ ਨੇ ਅਤੇ ਜਿਹੜੇ ਡੈਡੀ ਨੇ ਉਹਨਾਂ ਦੇ ਡੈਡੀ ਹੋ ਗਏ ਹੈ ਨਾ, ਸਾਡੇ ਬਾਪੂ ਜੀ ਹੋ ਗਏ ਉਹ ਜੀਤ ਢਿੱਲੋਂ। ਇਹ ਸਾਰੇ ਕਮੈਂਟ ਸੀ ਜੀ ਆਪਾਂ ਨੂੰ ਜਿਹੜੇ ਆਏ ਸੀ ਹੈ ਨਾ, ਸਾਰਿਆਂ ਦਾ ਬਹੁਤ ਸਾਰਾ thank you. ਇੱਕ ਨਾਮ ਰਹਿ ਗਿਆ ਜੀ, ਜਸਵਿੰਦਰ ਸਿੰਘ ਬਾਠ, ਕੈਲੀਫੋਰਨੀਆ USA ਤੋਂ। Thank you so ਮੱਚ ਇੰਨੇ ਸੋਹਣੇ ਕਮੈਂਟ ਕਰਨ ਵਾਸਤੇ ਤੇ ਇੰਨਾ ਪਿਆਰ ਦੇਣ ਵਾਸਤੇ, ਤੇ ਐਵੇਂ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਹੈ ਨਾ। ਤੇ ਹੁਣ ਦਿਓ ਆਗਿਆ ਜੀ, ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।